ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵਾਂ ਨੂੰ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਭਾਈ ਜੋ ਸਾਰਾ ਸੰਸਾਰ ਆ ਉਹ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਫਸਿਆ ਹੋਇਆ ਹੈ। ਤੇ ਸਾਧ ਸੰਗਤ ਜੀ, ਜਿਸ ਨੂੰ ਪੂਰਾ ਗੁਰੂ ਮਿਲ ਜਾਵੇ ਤੇ ਜੋ ਗੁਰੂ ਦੇ ਦਿਖਾਏ ਮਾਰਗ ਤੇ ਚੱਲੇ, ਉਹ ਇਸ ਭਵ ਸਾਗਰ ਤੋਂ ਪਾਰ ਹੋ ਸਕਦਾ ਹੈ। ਸਾਧ ਸੰਗਤ ਜੀ, ਉਸ ਦਾ ਜੋ ਜੀਵਨ ਉਹ ਸਫਲ ਹੋ ਸਕਦਾ ਹੈ। ਤੇ ਜੀਵਨ ਉਸੇ ਦਾ ਹੀ ਸਫਲ ਹੁੰਦਾ ਹੈ ਸਾਧ ਸੰਗਤ ਜੀ, ਜੋ ਆਪਣੇ ਗੁਰੂ ਦੇ ਦਿਖਾਏ ਮਾਰਗ ਤੇ ਚੱਲੇ। ਇਹ ਜੋ ਵਹਿਮ ਭਰਮ ਅਡੰਬਰ ਪਖੰਡ ਨੇ ਸਾਧ ਸੰਗਤ ਜੀ ਪੈਦਾ ਕੀਤੇ ਗਏ ਨੇ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਇਸ ਸੰਸਾਰ ਦੇ ਵਿੱਚ ਆਏ, ਇਹ ਜੋ ਸੰਸਾਰ ਸੀ ਜਾਤਾਂ ਪਾਤਾਂ ਦੇ ਵਿੱਚ ਵੰਡਿਆ ਹੋਇਆ ਸੀ, ਨਸਲੀ ਭੇਦਭਾਵ ਸੀ ਸਾਧ ਸੰਗਤ ਜੀ, ਕਰਮ ਕਾਂਡਾਂ ਦੇ ਵਿੱਚ ਇਹ ਜੋ ਸਮਾਜ ਸੀ ਇਹ ਫਸਿਆ ਹੋਇਆ ਸੀ। ਤੇ ਸਾਧ ਸੰਗਤ ਜੀ ਇੱਕ ਖਾਸ ਵਰਗ ਸੀ ਜਿਸ ਦਾ ਬੋਲਬਾਲਾ ਸੀ, ਸਾਰੇ ਅਧਿਕਾਰ ਉਸਨੇ ਆਪਣੇ ਕੋਲ ਰੱਖ ਲਏ ਸਨ ਤੇ ਵਹਿਮ ਭਰਮ ਨੂੰ ਹੀ ਉਹ ਭਗਤੀ ਦੱਸ ਰਿਹਾ ਸੀ। ਤੇ ਸਾਧ ਸੰਗਤ ਜੀ ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਰਮਾਇਆ, ਪਾਂਡੇ ਕੈਸੀ ਪੂਜ ਰਚੀ ਰੇ, ਸਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਦੀ ਰੇ। ਟੇਕਾ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਹੇ ਪੰਡਤ ਜੀ, ਤੁਸੀਂ ਪ੍ਰਮਾਤਮਾ ਦੀ ਅਡੰਬਰਾਂ ਰੂਪੀ ਪੂਜਾ ਕਿਸ ਤਰ੍ਹਾਂ ਬਣਾਈ ਹੈ? ਤੁਸੀਂ ਆਪਣੇ ਆਪ ਨੂੰ ਸਤਵਾਦੀ ਕਹਿੰਦੇ ਹੋ ਤੇ ਭਾਈ ਸਤਵਾਦੀ ਤਾਂ ਉਹੀ ਹੈ ਜੋ ਸੱਤ ਬੋਲਦਾ ਹੈ, ਜੋ ਸੱਚ ਦੱਸਦਾ ਹੈ, ਤੇ ਝੂਠ ਬੋਲਣਾ ਹੈ ਉਹ ਬੁਰਾਈ ਹੈ। ਪਾਂਡੇ ਕੈਸੀ ਪੂਜ ਰਚੀ ਰੇ, ਸਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਦੀ ਰੇ। ਕਿ ਪੰਡਿਤ ਜੀ, ਤੁਸੀਂ ਆਪਣੇ ਆਪ ਨੂੰ ਸੱਚਾ ਕਹਿੰਦੇ ਹੋ ਕਿ ਮੈਂ ਪ੍ਰਮਾਤਮਾ ਦਾ ਪਿਆਰਾ ਹਾਂ, ਮੈਂ ਪ੍ਰਮਾਤਮਾ ਦੀ ਗੱਲ ਕਰਦਾ ਹਾਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਭਾਈ ਤੁਸੀਂ ਆਪਣੇ ਆਪ ਨੂੰ ਸਤਵਾਦੀ ਕਹਿੰਦੇ ਹੋ, ਪਰ ਸਤਵਾਦੀ ਤਾਂ ਉਹੀ ਹੈ ਸਾਧ ਸੰਗਤ ਜੀ ਜੋ ਸੱਚ ਬੋਲਦਾ ਆ, ਤੇ ਝੂਠ ਬੋਲਣਾ ਸਤਿਗੁਰੂ ਜੀ ਫਰਮਾਉਂਦੇ ਨੇ ਝੂਠੀ ਬਾਤ ਬਦੀ ਰੇ। ਬਦੀ ਭਾਵ ਬੁਰਾਈ, ਕਿ ਭਾਈ ਇਹ ਤਾਂ ਬੁਰਾਈ ਹੈ।
ਜੋ ਅਬਿਨਾਸੀ ਸਭ ਕਾ ਕਰਤਾ, ਵਿਆਪ ਰਹਿਓ ਸਭ ਠੌਰ ਰੇ। ਪੰਚ ਤਤ ਜਿਨ ਕੀਆ ਪਸਾਰਾ, ਸੋਇਓ ਹੀ ਕਿਛ ਔਰ ਰੇ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਹੇ ਪੰਡਿਤ ਜੀ, ਤੁਸੀਂ ਕਹਿੰਦੇ ਹੋ ਕਿ ਉਹ ਪਰਮਪਿਤਾ ਪ੍ਰਮਾਤਮਾ ਮੰਦਿਰ ਦੇ ਵਿੱਚ ਹੈ, ਧਾਰਮਿਕ ਸਥਾਨਾਂ ਦੇ ਵਿੱਚ ਹੈ। ਉਹ ਪਰਮਪਿਤਾ ਪ੍ਰਮਾਤਮਾ ਇਸ ਮੂਰਤੀ ਦੇ ਵਿੱਚ ਹੈ, ਤੇ ਜੇ ਕਿਸੇ ਨੇ ਦਰਸ਼ਨ ਕਰਨੇ ਹੋਣ ਤੇ ਉਹ ਭਾਈ ਮੰਦਿਰ ਦੇ ਵਿੱਚ ਆਵੇ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਤੁਸੀਂ ਲੋਕਾਂ ਨੂੰ ਕਰਮਕਾਂਡਾਂ ਦੇ ਵਿੱਚ ਪਾ ਰਹੇ ਹੋ, ਵਹਿਮਾਂ ਭਰਮਾਂ ਦੇ ਵਿੱਚ ਪਾ ਰਹੇ ਹੋ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਭਾਈ ਉਹ ਪਰਮਪਿਤਾ ਪਰਮਾਤਮਾ ਸਿਰਫ ਧਾਰਮਿਕ ਸਥਾਨਾਂ ਤੱਕ ਸੀਮਿਤ ਨਹੀਂ ਨੇ, ਉਹ ਹਰ ਇਨਸਾਨ ਦੇ ਵਿੱਚ ਬੈਠਾ ਆ। ਇਹ ਨਹੀਂ ਹੈ ਕਿ ਜੋ ਮੰਦਿਰ ਜਾਂਦਾ ਹੈ ਭਾਈ ਉਸ ਨੂੰ ਹੀ ਪ੍ਰਮਾਤਮਾ ਮਿਲੇਗਾ, ਧਾਰਮਿਕ ਸਥਾਨ ਤੇ ਜਾਂਦਾ ਉਸ ਨੂੰ ਹੀ ਪ੍ਰਮਾਤਮਾ ਮਿਲੇਗਾ। ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਆ ਆ, ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ, ਕਿ ਭਾਈ ਹਰ ਇਨਸਾਨ ਦੇ ਅੰਦਰ ਰੱਬ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੇ ਜਿਸ ਰਾਮ ਦੀ ਮੈਂ ਗੱਲ ਕਰਦਾ ਆ ਭਾਈ, ਉਹ ਹਰ ਇਨਸਾਨ ਦੇ ਅੰਦਰ ਬੈਠਾ ਹੈ। ਕਹਿ ਰਵਿਦਾਸ ਹਾਥ ਪੈ ਨਿਰੈ ਤੇਰਾ ਘਟ ਮੈਂ ਸਿਰਜਣਹਾਰ, ਕਸਤੂਰੀ ਮਿਰਗ ਪਾਸ ਹੈ ਰਹਿ ਢੁੰਡਤ ਕਾਸ ਫਿਰੈ। ਕਿ ਭਾਈ ਤੇਰੇ ਅੰਦਰ ਹੀ ਰੱਬ ਹੈ। ਜਿਵੇਂ ਹਿਰਨ ਦੇ ਅੰਦਰੋਂ ਕਸਤੂਰੀ ਦੀ ਖੁਸ਼ਬੂ ਆਉਂਦੀ ਹੈ, ਉਸ ਨੂੰ ਨਹੀਂ ਜੇ ਪਤਾ ਹੁੰਦਾ, ਉਸ ਖੁਸ਼ਬੂ ਨੂੰ ਲੱਭਣ ਵਾਸਤੇ ਕਦੇ ਇੱਧਰ ਜਾਂਦਾ, ਕਦੇ ਦੂਸਰੇ ਪਾਸੇ ਵੱਲ ਜਾਂਦਾ, ਪਰ ਉਸ ਨੂੰ ਨਹੀਂ ਜੇ ਪਤਾ ਹੁੰਦਾ ਕਿ ਭਾਈ ਜੋ ਖੁਸ਼ਬੂ ਮੇਰੇ ਅੰਦਰੋਂ ਆ ਰਹੀ, ਇਸੇ ਪ੍ਰਕਾਰ ਇਹ ਜੋ ਇਨਸਾਨ ਹੈ ਇਸ ਨੂੰ ਵੀ ਗੁੰਮਰਾਹ ਕੀਤਾ ਗਿਆ ਹੈ। ਇਸ ਨੂੰ ਦੱਸਿਆ ਗਿਆ ਹੈ ਕਿ ਭਾਈ ਪ੍ਰਮਾਤਮਾ ਤੀਰਥ ਸਥਾਨਾਂ ਤੇ ਹੈ। ਇਸ ਨੂੰ ਦੱਸਿਆ ਗਿਆ ਕਿ ਭਾਈ ਪ੍ਰਮਾਤਮਾ ਧਾਰਮਿਕ ਸਥਾਨਾਂ ਤੇ ਮਿਲੇਗਾ। ਸਾਧ ਸੰਗਤ ਜੀ, ਬੇਨਤੀ ਕਿ ਧਾਰਮਿਕ ਸਥਾਨਾਂ ਤੇ ਸਾਨੂੰ ਰਸਤੇ ਦਾ ਪਤਾ ਚੱਲ ਸਕਦਾ ਹੈ, ਧਾਰਮਿਕ ਸਥਾਨਾਂ ਤੇ ਸਾਨੂੰ ਸੰਤ, ਸਾਧੂ, ਪੀਰ, ਫਕੀਰ ਮਿਲ ਸਕਦੇ ਨੇ ਜੋ ਸਾਨੂੰ ਪਤਾ ਦੱਸਣਗੇ, ਪਰ ਸਾਧ ਸੰਗਤ ਜੀ ਲੱਭਣਾ ਆਪ ਹੀ ਪੈਂਦਾ ਹੈ। ਮਿਲਣਾ ਇਸ ਸਰੀਰ ਦੇ ਵਿੱਚੋਂ ਹੀ ਹੈ ਤੇ ਕਮਾਈ ਵੀ ਆਪ ਹੀ ਕਰਨੀ ਪੈਂਦੀ ਹੈ ਸਾਧ ਸੰਗਤ ਜੀ, ਕਿਉਂਕਿ ਗੁਰੂ ਵੀ ਉਦੋਂ ਹੀ ਕਿਰਪਾ ਕਰਦਾ ਹੈ ਜਦੋਂ ਅਸੀਂ ਗੁਰੂ ਤੇ ਭਰੋਸਾ ਕਰਾਂਗੇ। ਗੁਰੂ ਵੀ ਉਦੋਂ ਹੀ ਕਿਰਪਾ ਕਰਦਾ ਸਾਧ ਸੰਗਤ ਜੀ ਜਦੋਂ ਸਾਨੂੰ ਗੁਰੂ ਦੇ ਵਚਨਾਂ ਤੇ ਭਰੋਸਾ ਹੋਵੇ, ਅਸੀਂ ਗੁਰੂ ਦੇ ਅਨੁਸਾਰ ਚੱਲੀਏ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ, ਕਿ ਜੋ ਕੁਝ ਵੀ ਹੈ ਉਹ ਸਾਡੇ ਅੰਦਰ ਹੀ ਹੈ, ਬਾਹਰ ਕੁਝ ਨਹੀਂ ਹੈ। ਜੈ ਕਾਰਨ ਤੜ ਤੀਰਥ ਜਾਈ, ਰਤਨ ਪਦਾਰਥ ਕਟਹੀ ਮਾਈ। ਕਿ ਭਾਈ ਤੀਰਥਾਂ ਤੇ ਜਿਸ ਨੂੰ ਲੱਭਣ ਜਾਂਦੇ ਹੋ ਤਾਂ ਤੁਹਾਡੇ ਅੰਦਰ ਹੀ ਬੈਠਾ ਆ। ਤੇ ਸਾਧ ਸੰਗਤ ਜੀ, ਸਤਿਗੁਰ ਜੀ ਬੇਨਤੀ ਕਰਦੇ ਨੇ ਕਿ ਪੰਡਿਤ ਜੀ ਤੁਸੀਂ ਇਹ ਪਾਵਨ ਪਵਿੱਤਰ ਵਚਨ ਕਿਉਂ ਨਹੀਂ ਜੇ ਕਰਦੇ?
ਤੁਸੀਂ ਇਹ ਪੂਜਾ ਕਿਸ ਤਰ੍ਹਾਂ ਦੀ ਬਣਾਈ ਹੈ? ਜਿਸ ਪਰਮਾਤਮਾ ਦੀ ਤੁਸੀਂ ਗੱਲ ਕਰਦੇ ਹੋ, ਪਰਮਪਿਤਾ ਪਰਮਾਤਮਾ ਅਮਰ ਹੈ, ਅਵਿਨਾਸ਼ੀ ਹੈ। ਜੋ ਅਬਿਨਾਸੀ ਸਭ ਕਾ ਕਰਤਾ, ਉਹ ਸਭ ਕੁਝ ਕਰਨ ਵਾਲਾ ਹੈ। ਨੀਚੋਂ ਊਂਚ ਕਰੈ ਮੇਰਾ ਗੋਬਿੰਦ, ਅਤੇ ਹਰ ਥਾਂ ਤੇ ਹਾਜ਼ਰ ਨਾਜ਼ਰ ਹੈ। ਵਿਆਪ ਰਹਿਓ ਸਭ ਠੋਰ ਰੇ। ਪੰਚ ਤਤ ਜਿਨ ਕੀਆ ਪਸਾਰਾ, ਯੋ ਸੋ ਹੀ ਕੁਛ ਔਰ ਰੇ। ਤੇ ਪ੍ਰਮਾਤਮਾ ਨੇ ਪੰਜਾਂ ਤੱਤਾਂ ਦੇ ਨਾਲ ਜਲ, ਹਵਾ, ਧਰਤੀ, ਅੱਗ, ਆਕਾਸ਼ ਨਾਲ ਜੀਵਾਂ ਦੀ ਰਚਨਾ ਕੀਤੀ ਹੈ। ਤੇ ਭਾਈ ਉਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਉਹ ਪਰਮਪਿਤਾ ਪਰਮਾਤਮਾ ਹੀ ਹੈ ਜੋ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਤੂੰ ਜੋ ਕਹਿਤ ਹੋ ਯੋ ਹੀ ਕਰਤਾ, ਯਾਕੂ ਮਾਨੁਖ ਕਰੇ ਰੇ। ਧਾਰਨ ਸਕਤ ਸਹੀ ਜਾਮੈ, ਤੋ ਆਪਣ ਕਿਉ ਨਾ ਤਿਰੈ ਰੈ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਹੇ ਪੰਡਤ ਜੀ, ਤੁਸੀਂ ਕਹਿੰਦੇ ਹੋ ਕਿ ਇਹ ਮੂਰਤੀ ਹੀ ਜਗਤ ਦਾ ਕਰਤਾ ਆ, ਤੇ ਭਾਈ ਮੂਰਤੀ ਜਗਤ ਦਾ ਕਰਤਾ ਕਿਵੇਂ ਹੋ ਸਕਦੀ ਹੈ? ਕਰਤਾ ਪੁਰਖ ਕਿਵੇਂ ਹੋ ਸਕਦੀ ਹੈ? ਜਿਸ ਮੂਰਤੀ ਨੂੰ ਮਨੁੱਖ ਨੇ ਸਾਜਿਆ ਆ, ਮਨੁੱਖ ਨੇ ਬਣਾਇਆ ਹੈ, ਤੇ ਜਿਹੜੀ ਵਸਤੂ ਮਨੁੱਖ ਨੇ ਬਣਾਈ ਹੈ ਕਿ ਭਾਈ ਉਹ ਕਰਤਾ ਪੁਰਖ ਕਿਵੇਂ ਹੋ ਸਕਦੀ ਹੈ? ਤੇ ਸਾਧ ਸੰਗਤ ਜੀ, ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬੜੀ ਹੀ ਪਾਵਨ ਪਵਿੱਤਰ ਇਹ ਜੋ ਵਚਨ ਨੇ, ਉਪਦੇਸ਼ ਨੇ। ਤੇ ਸਾਧ ਸੰਗਤ ਜੀ, ਮੂਰਤੀ ਬਣਾਉਣ ਵਾਲਾ ਕੌਣ ਹੈ? ਇਨਸਾਨ। ਸਾਧ ਸੰਗਤ ਜੀ, ਪੱਥਰ ਕੌਣ ਲੈ ਕੇ ਆਂਦਾ, ਮਿੱਟੀ ਕੌਣ ਲੈ ਕੇ ਆਇਆ? ਇਹ ਇਨਸਾਨ ਲੈ ਕੇ ਆਂਦਾ ਹੈ। ਉਸ ਮਿੱਟੀ ਦੀ ਜਾਂ ਉਸ ਪੱਥਰ ਦੀ ਮੂਰਤੀ ਕੌਣ ਬਣਾਉਂਦਾ? ਸਾਧ ਸੰਗਤ ਜੀ, ਇਨਸਾਨ ਨੇ ਹੀ ਬਣਾਈ, ਮਨੁੱਖ ਨੇ। ਤੇ ਬਣਾ ਕੇ ਉਸ ਨੂੰ ਰੰਗ ਕਰਦਾ ਹੈ ਸਾਧ ਸੰਗਤ ਜੀ, ਤਰਾਸ਼ਦਾ ਹੈ। ਫਿਰ ਉਸ ਨੂੰ ਮੰਦਿਰ ਦੇ ਵਿੱਚ ਕੌਣ ਲੈ ਕੇ ਜਾਂਦਾ ਹੈ? ਇਨਸਾਨ। ਤੇ ਮੰਦਿਰ ਦੇ ਵਿੱਚ ਸਥਾਪਨਾ ਕੌਣ ਕਰਦਾ ਹੈ? ਭਾਈ ਇਨਸਾਨ ਹੀ ਕਰਦਾ ਹੈ। ਉਸ ਦੀ ਪੂਜਾ ਵੀ ਇਨਸਾਨ ਹੀ ਕਰਦਾ ਹੈ ਸਾਧ ਸੰਗਤ ਜੀ। ਉਸ ਨੂੰ ਚੜਾਵਾ ਵੀ ਇਨਸਾਨ ਚੜਾਉਂਦਾ ਹੈ। ਤੇ ਜੋ ਮੂਰਤੀ ਨੂੰ ਚੜਾਇਆ ਜਾਂਦਾ ਸਾਧ ਸੰਗਤ ਜੀ, ਉਹ ਖਾਂਦਾ ਵੀ ਇਨਸਾਨ ਹੀ ਹੈ। ਜੇ ਕੋਈ ਵਸਤੂ ਚੜਾਈ ਜਾਂਦੀ, ਉਹ ਵਰਤਦਾ ਵੀ ਇਨਸਾਨ ਹੀ ਹੈ। ਸਾਧ ਨਹੀਂ ਵਰਤੇਗਾ ਤਾਂ ਉੱਥੇ ਪਈ ਪਈ ਉਹ ਸਾਧ ਸੰਗਤ ਜੀ ਰੱਖੀ ਰੱਖੀ ਖਰਾਬ ਹੋ ਜਾਂਦੀ ਹੈ। ਜਦੋਂ ਮੂਰਤੀ ਖੰਡਿਤ ਹੋ ਜਾਂਦੀ ਹੈ ਸਾਧ ਸੰਗਤ ਜੀ, ਉਸ ਨੂੰ ਜਲ ਪ੍ਰਵਾਹ ਵੀ ਇਨਸਾਨ ਹੀ ਕਰਦਾ, ਫਿਰ ਨਵੀਂ ਮੂਰਤੀ ਇਨਸਾਨ ਲੈ ਕੇ ਆਉਂਦਾ ਹੈ। ਤੇ ਸਾਧ ਸੰਗਤ ਜੀ, ਉਹ ਮੰਗਦਾ ਵੀ ਇਨਸਾਨ ਹੈ, ਉਸ ਮੂਰਤੀ ਤੋਂ ਉਸ ਦੀ ਪੂਜਾ ਵੀ ਇਨਸਾਨ ਹੀ ਕਰ ਰਿਹਾ ਹੈ। ਤੇ ਇਹੀ ਅੱਜ ਸਾਨੂੰ ਸਤਿਗੁਰ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਤੂੰ ਜੋ ਕਹਿਤ ਹੋ ਯੋ ਹੀ ਕਰਤਾ, ਯਾਕੂ ਮਾਨੁਖ ਕਰੇ ਰੇ, ਤਾਰਨ ਸਕਤ ਸਹੀ ਜੇ ਆਮੈ ਤੋ ਆਪਣ ਕਿਉ ਨਾ ਤੇਰੇ ਰੇ।
ਕਿ ਭਾਈ ਜੀ ਅਸੀਂ ਮੰਨ ਵੀ ਲਈਏ ਕਿ ਇਹ ਮੂਰਤੀ ਜਗਤ ਦਾ ਪਾਲਣਹਾਰ ਹੈ, ਇਹ ਜੱਗ ਨੂੰ ਤਾਰਨ ਵਾਲੀ ਹੈ, ਫਿਰ ਇਹ ਆਪ ਪਾਣੀ ਵਿੱਚ ਕਿਉਂ ਨਹੀਂ ਤਰਦੀ? ਤੇ ਜੋ ਆਪ ਪਾਣੀ ਵਿੱਚ ਨਹੀਂ ਜੇ ਤਰ ਸਕਦੀ ਸਾਧ ਸੰਗਤ ਜੀ, ਉਹ ਜੱਗ ਨੂੰ ਕਿਵੇਂ ਤਾਰੇਗੀ? ਇਸ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਦੋਂ ਸਾਧ ਸੰਗਤ ਜੀ ਪੰਡਤਾਂ ਵੱਲੋਂ ਚੁਣੌਤੀ ਦਿੱਤੀ ਗਈ ਤੇ ਸਾਧ ਸੰਗਤ ਜੀ ਗੰਗਾ ਦੇ ਵਿੱਚ ਸਤਿਗੁਰਾਂ ਨੇ ਪੱਥਰ ਤਰਾ ਕੇ ਦਿਖਾਏ। ਇਹ ਸਾਧ ਸੰਗਤ ਜੀ ਉਹਨਾਂ ਦਾ ਅਭਿਮਾਨ, ਜੋ ਜਾਤ ਦੇ ਅਭਿਮਾਨੀ ਸਨ, ਜੋ ਆਪਣੀ ਜਾਤ ਤੇ ਘਮੰਡ ਕਰਦੇ ਸਨ, ਮਾਣ ਕਰਦੇ ਸਨ, ਉਹਨਾਂ ਦਾ ਮਾਣ ਤੋੜਨ ਵਾਸਤੇ ਸਾਧ ਸੰਗਤ ਜੀ ਜਦੋਂ ਆਪਣੇ ਸੱਚੇ ਸੰਤ ਦੇ ਉੱਪਰ ਸਾਧ ਸੰਗਤ ਜੀ ਜੋ ਸੱਚ ਦੇ ਰਸਤੇ ਤੇ ਚੱਲਦੇ ਨੇ, ਜਿੰਨੇ ਵੀ ਸੰਤ ਮਹਾਪੁਰਸ਼ ਹੋਏ ਨੇ, ਗੁਰੂ ਨੇ ਸਾਧ ਸੰਗਤ ਜੀ, ਉਹ ਪਰਮਪਿਤਾ ਪ੍ਰਮਾਤਮਾ ਦੇ ਪਿਆਰੇ ਨੇ, ਪ੍ਰਮਾਤਮਾ ਨੇ ਭੇਜੇ ਨੇ। ਤੇ ਆਪਣੇ ਪਿਆਰਿਆਂ ਤੇ ਜਦੋਂ ਭੀੜ ਪੈਂਦੀ ਹੈ ਨਾ, ਉਹ ਆਪ ਸਾਧ ਸੰਗਤ ਜੀ ਲਾਜ ਰੱਖਦਾ ਹੈ। ਤੇ ਜਦੋਂ ਸੱਤ ਦੀ ਪਰਖ ਹੁੰਦੀ ਹੈ, ਪ੍ਰਮਾਤਮਾ ਆਪ ਉਸ ਦੀ ਲਾਜ ਰੱਖਦਾ। ਸਾਧ ਸੰਗਤ ਜੀ, ਨੀਚੈ ਹੈ ਊਂਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਤੇ ਸਾਧ ਸੰਗਤ ਜੀ ਜਦੋਂ ਲਾਜ ਰੱਖਣ ਤੇ ਆਇਆ, ਫਿਰ ਪਾਣੀ ਦੇ ਵਿੱਚ ਪੱਥਰ ਵੀ ਤਰਾ ਦਿੱਤੇ, ਜਦੋਂ ਸੱਚ ਦੀ ਰੱਖਿਆ ਕਰਨੀ ਹੋਵੇ। ਤੇ ਜਦੋਂ ਰਾਜੇ ਦੀ ਕਚਹਿਰੀ ਦੇ ਵਿੱਚ ਸ਼ਿਕਾਇਤ ਹੋਈ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਤਾਂ ਉੱਥੇ ਪ੍ਰੀਖਿਆ ਵਾਸਤੇ ਬੁਲਾਇਆ ਗਿਆ। ਪੰਡਿਤ ਕਹਿੰਦੇ ਨੇ ਕਿ ਇਹ ਸ਼ੂਦਰ ਹੈ, ਇਸ ਨੂੰ ਪ੍ਰਮਾਤਮਾ ਦਾ ਨਾਮ ਲੈਣ ਦਾ ਅਧਿਕਾਰ ਨਹੀਂ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸੱਚ ਦਾ ਉਪਦੇਸ਼ ਬਖਸ਼ਿਆ। ਰਾਜਾ ਵੀ ਬੜਾ ਪ੍ਰਸੰਨ ਹੋਇਆ ਸਾਧ ਸੰਗਤ ਜੀ, ਪਰ ਰਾਜਾ ਨੇ ਨਿਆਂ ਵੀ ਕਰਨਾ ਸੀ। ਉਸਨੇ ਇੱਕ ਦਿਨ ਰੱਖ ਲਿਆ ਵਿਸਾਖੀ ਦਾ ਕਿ ਭਾਈ ਜਿਸ ਨੂੰ ਲੱਗਦਾ ਹੈ ਕਿ ਮੇਰਾ ਪ੍ਰਮਾਤਮਾ ਸੱਚਾ ਆ, ਉਹ ਆਪਣੇ ਪ੍ਰਮਾਤਮਾ ਨੂੰ ਲੈ ਕੇ ਆਵੇ। ਤੇ ਜਿਸ ਦਾ ਪ੍ਰਮਾਤਮਾ ਪਾਣੀ ਦੇ ਵਿੱਚ ਤਰ ਗਿਆ ਸਾਧ ਸੰਗਤ ਜੀ, ਉਸ ਦੇ ਉਪਦੇਸ਼ ਸੱਚੇ ਨੇ। ਤੇ ਸਾਧ ਸੰਗਤ ਜੀ ਧੰਨ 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 ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਦੋਂ ਪਰਮਪਿਤਾ ਪ੍ਰਮਾਤਮਾ ਨੂੰ ਸਾਧ ਸੰਗਤ ਜੀ ਲਾਜ ਰੱਖਣੀ ਹੋਵੇ ਨਾ, ਪਰਮਪਿਤਾ ਪ੍ਰਮਾਤਮਾ ਨੇ ਸੱਚ ਦੀ ਲਾਜ ਰੱਖਣੀ ਹੋਵੇ, ਤਾਂ ਫਿਰ ਉਹ ਪਾਣੀ ਦੇ ਵਿੱਚ ਪੱਥਰ ਵੀ ਤਰਾ ਦਿੰਦਾ ਹੈ ਸਾਧ ਸੰਗਤ ਜੀ, ਜਦੋਂ ਝੂਠ ਨੂੰ ਹਰਾਣਾ ਹੋਵੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸੱਚ ਦਾ ਉਪਦੇਸ਼ ਦਿੱਤਾ ਹੈ, ਜੋ ਕ੍ਰਾਂਤੀਕਾਰੀ ਬਿਗਲ ਵਜਾਇਆ ਕਿ ਭਾਈ ਮੰਦਰਾਂ ਦੇ ਵਿੱਚ ਹੀ ਪਰਮਾਤਮਾ ਨਹੀਂ ਹੈ, ਇਹ ਨਹੀਂ ਹੈ ਕਿ ਮੰਦਰ ਦੇ ਵਿੱਚ ਮਿਲੇਗਾ, ਉਹ ਤਾਂ ਹਰ ਥਾਂ ਤੇ ਮਿਲਦਾ, ਹਰ ਇਨਸਾਨ ਦੇ ਅੰਦਰ ਬੈਠਾ ਆ। ਹਰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਮੂਰਤ ਮੈਂ ਬਸੈ ਪਰਮੇਸ਼ਰ, ਤੋ ਪਾਣੀ ਮੈਂ ਤਰੈ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਚਨ ਕਰਦੇ ਨੇ ਕਿ ਭਾਈ ਜੀ ਉਹ ਸਾਰੀ ਦੁਨੀਆ ਦਾ ਮਾਲਕ ਇਸ ਮੂਰਤੀ ਦੇ ਵਿੱਚ ਹੈ, ਫਿਰ ਇਹ ਪਾਣੀ ਵਿੱਚ ਕਿਉਂ ਨਹੀਂ ਜੇ ਤਰਦੀ?
ਤੇ ਸੱਚ ਹੈ ਸਾਧ ਸੰਗਤ ਜੀ, ਮੂਰਤੀ ਨੂੰ ਬਣਾਉਣ ਵਾਲਾ ਵੀ ਇਨਸਾਨ ਹੈ, ਮੂਰਤੀ ਨੂੰ ਪਾਣੀ ਦੇ ਵਿੱਚ ਪ੍ਰਵਾਹ ਕਰਨ ਵਾਲਾ ਵੀ ਇਨਸਾਨ ਹੈ। ਸਾਧ ਸੰਗਤ ਜੀ, ਇਹ ਤੁਸੀਂ ਦੇਖਿਆ ਆ ਕਿ ਕੋਈ ਪਰਵ ਆਉਂਦਾ ਹੈ ਜਦੋਂ ਭਾਰਤ ਦੇ ਜੋ ਲੋਕ ਨੇ ਉਹ ਮੂਰਤੀ ਬਣਾ ਕੇ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ ਨੇ। ਤੇ ਸਾਧ ਸੰਗਤ ਜੀ, ਬਣਾਈ ਵੀ ਇਨਸਾਨ ਨੇ ਹੁੰਦੀ ਆ ਉਹ, ਜਲ ਪ੍ਰਵਾਹ ਕਰਨ ਵਾਲੇ ਵੀ ਇਨਸਾਨ ਨੇ, ਘਰੇ ਰੱਖ ਕੇ ਪੂਜਾ ਕਰਨ ਵਾਲੇ ਵੀ ਇਨਸਾਨ ਨੇ। ਤੇ ਸਾਧ ਸੰਗਤ ਜੀ, ਜਦੋਂ ਉਹ ਪਾਣੀ ਦੇ ਵਿੱਚ ਨਹੀਂ ਜੇ ਗਲਦੀ, ਉਹ ਜਦੋਂ ਕਿਨਾਰੇ ਤੇ ਆ ਜਾਂਦੀ, ਉਸ ਦੀ ਬੇਅਦਬੀ ਹੁੰਦੀ ਹੈ, ਤਾਂ ਉਸ ਨੂੰ ਸੰਭਾਲਣ ਵਾਲੇ ਵੀ ਇਨਸਾਨ ਨੇ। ਸਾਧ ਸੰਗਤ ਜੀ, ਦੇਖਿਆ ਹੋਵੇਗਾ ਨਦੀਆਂ ਦੇ ਵਿੱਚ ਪ੍ਰਵਾਹ ਕਰਦੇ ਨੇ, ਨਹਿਰਾਂ ਦੇ ਵਿੱਚ ਵੀ ਕਰਦੇ ਨੇ, ਤੇ ਉਸ ਨੂੰ ਕੱਢਣ ਵਾਲੇ ਵੀ ਇਨਸਾਨ ਹੀ ਹੁੰਦੇ ਨੇ। ਤੇ ਐਸੇ ਲਈ ਕਿ ਭਾਈ ਜੋ ਚਲਦੀ ਫਿਰਦੀ ਮੂਰਤੀਆਂ ਨੇ ਨਾ, ਪੱਥਰਾਂ ਦੀ ਮੂਰਤੀ ਨਾਲੋਂ ਅਸੀਂ ਉਹਨਾਂ ਦੀ ਸੇਵਾ ਕਰੀਏ ਜੋ ਚਲਦੀ ਫਿਰਦੀ ਮੂਰਤੀਆਂ ਨੇ। ਭਾਵ ਸਤਿਗੁਰੂ ਜੀ ਫਰਮਾਉਂਦੇ ਨੇ, ਰਵਿਦਾਸ ਪੀਆ ਹੈ ਬਸ ਰਿਓ ਮਾਨਵ ਪ੍ਰੇਮ ਮਾਹੀ, ਕਿ ਭਾਈ ਅਸੀਂ ਮਨੁੱਖਤਾ ਦੀ ਸੇਵਾ ਕਰੀਏ, ਜੇ ਕੋਈ ਭੁੱਖਾ ਹੈ ਉਸ ਨੂੰ ਰੋਟੀ ਖਵਾਈਏ। ਸਾਧ ਸੰਗਤ ਜੀ, ਜੇ ਕੋਈ ਬਿਮਾਰ ਹੈ ਉਸ ਦਾ ਇਲਾਜ ਕਰਵਾ ਦਈਏ, ਜੇਕਰ ਉਸ ਕੋਲ ਪੈਸੇ ਨਹੀਂ ਨੇ। ਕੋਈ ਬੱਚਾ ਪੜ੍ਹਨਾ ਚਾਹੁੰਦਾ ਭਾਈ ਉਸ ਕੋਲ ਪੈਸੇ ਨਹੀਂ, ਉਸ ਦੀ ਪੜ੍ਹਾਈ ਦਾ ਇੰਤਜ਼ਾਮ ਕਰੀਏ। ਜੇ ਇਕੱਲੇ ਨਹੀਂ ਜੇ ਕਰ ਸਕਦੇ, ਅਸੀਂ ਰਲ ਮਿਲ ਕੇ ਉਸ ਦਾ ਇੰਤਜ਼ਾਮ ਕਰੀਏ। ਅਨੇਕਾਂ ਸਾਧ ਸੰਗਤ ਜੀ, ਪ੍ਰਮਾਤਮਾ ਨੇ ਸਾਨੂੰ ਇਹ ਜੋ ਸਰੀਰ ਬਖਸ਼ਿਆ ਆ, ਉਸ ਪਰਮਪਿਤਾ ਪ੍ਰਮਾਤਮਾ ਦੀ ਸੇਵਾ ਲਈ, ਗੁਰੂ ਦੀ ਸੇਵਾ ਲਈ, ਸਮਾਜ ਦੀ ਸੇਵਾ ਲਈ। ਪਹਿਲਾਂ ਅਸੀਂ ਆਪਣੇ ਆਪ ਨੂੰ ਕਾਮਯਾਬ ਕਰੀਏ, ਗੁਰੂ ਦਾ ਗਿਆਨ ਲਈਏ, ਸੰਸਾਰਿਕ ਤੌਰ ਤੇ ਕਾਮਯਾਬ ਹੋਈਏ। ਤੇ ਜਦੋਂ ਅਸੀਂ ਆਪ ਕਾਮਯਾਬ ਹੋ ਗਏ ਸਾਧ ਸੰਗਤ ਜੀ, ਫਿਰ ਅਸੀਂ ਸਮਾਜ ਦਾ ਹੱਥ ਫੜੀਏ। ਨਹੀਂ ਤਾਂ ਬਹੁਤੇ ਲੋਕ ਐਸੇ ਨੇ ਜੋ ਆਪ ਕਾਮਯਾਬ ਨਹੀਂ ਜੇ ਹੋਏ, ਪਰ ਸਮਾਜ ਦਾ ਹੱਥ ਫੜਨਾ ਚਾਹੁੰਦੇ ਨੇ। ਸਾਧ ਸੰਗਤ ਜੀ, ਜੇ ਅਸੀਂ ਇਤਿਹਾਸ ਤੇ ਨਿਗਾਹ ਮਾਰੀਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਹਿਲਾਂ ਆਪ ਗਿਆਨ ਦੀ ਪ੍ਰਾਪਤੀ ਕੀਤੀ, ਫਿਰ ਗਿਆਨ ਵੰਡਿਆ ਗਿਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਪਹਿਲਾਂ ਆਪ ਡਿਗਰੀਆਂ ਲਈਆਂ, ਪਹਿਲਾਂ ਆਪ ਗਿਆਨਵਾਨ ਹੋਏ ਨੇ, ਕਾਮਯਾਬ ਹੋਏ ਨੇ, ਫਿਰ ਸਮਾਜ ਦਾ ਹੱਥ ਫੜਿਆ ਹੈ। ਤੇ ਭਾਈ ਬੇਨਤੀ ਹੈ ਕਿ ਜਦੋਂ ਅਸੀਂ ਕਾਮਯਾਬ ਹੋ ਜਾਈਏ ਨਾ, ਸਮਾਜ ਨੂੰ ਛੱਡੀਏ ਨਾ, ਸਮਾਜ ਦਾ ਹੱਥ ਫੜੀਏ। ਤੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਬੜੀ ਕਿਰਪਾ ਕਰਨੇ ਨੇ, ਸਾਨੂੰ ਵਹਿਮਾਂ, ਭਰਮਾਂ, ਅਡੰਬਰਾਂ, ਪਖੰਡਾਂ ਚੋਂ ਕੱਢ ਕੇ ਸੱਚ ਨਾਲ ਜੋੜ ਰਹੇ ਨੇ ਕਿ ਸਾਧ ਸੰਗਤ ਜੀ, ਮੂਰਤੀ ਦੀ ਪੂਜਾ ਕਰਨੀ ਹੈ ਤਾਂ ਚਲਦੀ ਫਿਰਦੀ ਮੂਰਤੀਆਂ ਦੀ ਕਰੀਏ। ਸਾਡੇ ਘਰੇ ਉਹ ਪ੍ਰਮਾਤਮਾ ਦੇ ਪਿਆਰੇ ਬੈਠੇ ਨੇ ਮਾਤਾ ਪਿਤਾ, ਉਹਨਾਂ ਦੀ ਸੇਵਾ ਕਰੀਏ। ਆਪਣੇ ਬੱਚਿਆਂ ਨੂੰ ਖੂਬ ਪੜ੍ਹਾ ਲਿਖਾ ਕੇ ਉਹਨਾਂ ਨੂੰ ਕਾਮਯਾਬ ਕਰੀਏ। ਤੇ ਸਾਧ ਸੰਗਤ ਜੀ, ਜੇ ਪੈਸਾ ਹੈ, ਸਮਾਂ ਹੈ, ਤਾਂ ਅਸੀਂ ਚਲਦੀ ਫਿਰਦੀ ਮੂਰਤੀਆਂ ਦੀ ਸੇਵਾ ਕਰੀਏ। ਬਹੁਤੇ ਲੋਕ ਨੇ ਜੋ ਇਲਾਜ ਪਿੱਛੋਂ ਮਰ ਜਾਂਦੇ ਨੇ। ਸਾਧ ਸੰਗਤ ਜੀ, ਪੈਸਾ ਨਹੀਂ ਜੀ ਹੁੰਦਾ। ਬਹੁਤੇ ਬੱਚੇ ਨੇ ਜੋ ਪੜ੍ਹਨਾ ਚਾਹੁੰਦੇ ਨੇ, ਪੜ੍ਹਾਈ ਨਹੀਂ ਜੀ ਹੁੰਦੀ ਕਿਉਂਕਿ ਪੈਸਾ ਨਹੀਂ ਹੈ।
ਕਰਜ਼ੇ ਲੈ ਲੈ ਕੇ ਸਾਧ ਸੰਗਤ ਜੀ ਬਹੁਤੇ ਲੋਕ ਐਸੇ ਨੇ ਜਿਨ੍ਹਾਂ ਨੂੰ ਆਪਣੀ ਬੇਟੀਆਂ ਦੇ ਵਿਆਹ ਕਰਨੇ ਔਖੇ ਹੋ ਜਾਂਦੇ ਨੇ। ਐਸੇ ਲੋਕਾਂ ਦੀ ਅਸੀਂ ਮਦਦ ਕਰੀਏ ਸਾਧ ਸੰਗਤ ਜੀ, ਤੇ ਐਸੇ ਲੋਕਾਂ ਨੂੰ ਵੀ ਪ੍ਰੇਰਿਤ ਕਰੀਏ ਕਿ ਭਾਈ ਜੋ ਵਿਆਹ ਸ਼ਾਦੀ ਨੇ ਉਹ ਸੁਧਾਰਨ ਕਰੀਏ। ਫਿਰ ਵੀ ਸਾਧ ਸੰਗਤ ਜੀ ਹਰ ਮਾਤਾ ਪਿਤਾ ਦੀ ਖੁਆਇਸ਼ ਹੁੰਦੀ ਹੈ ਕਿ ਭਾਈ ਆਪਣੀ ਬੇਟੀ ਨੂੰ ਕੁਝ ਦੇਵੇ। ਇਹ ਸਾਧ ਸੰਗਤ ਜੀ ਖਾਲੀ ਹੱਥ ਕੋਈ ਨਹੀਂ ਜੇ ਤੋਰਨਾ ਚਾਹੁੰਦਾ। ਜੇ ਸਾਡੇ ਘਰੇ ਵੀ ਕੋਈ ਸਾਧੂ ਸੰਤ ਪੀਰ ਫਕੀਰ ਆ ਜਾਂਦਾ ਨਾ, ਤਾਂ ਸਾਧ ਸੰਗਤ ਜੀ ਦਿਲ ਕਰਦਾ ਕਿ ਇਹਨਾਂ ਨੂੰ ਵੀ ਅਸੀਂ ਕੋਈ ਤੋਹਫੇ ਦਈਏ। ਹਰ ਗਰੀਬ ਜਿਵੇਂ ਅਮੀਰ ਬੜੇ ਤੋਹਫੇ ਦਿੰਦਾ ਸਾਧ ਸੰਗਤ ਜੀ, ਪਰ ਜੋ ਸਾਧੂ ਸੰਤ ਪੀਰ ਫਕੀਰ ਨੇ ਸਾਧ ਸੰਗਤ ਜੋ ਭਾਵਨਾ ਦੇ ਪਿਆਰੇ ਹੁੰਦੇ ਨੇ, ਉਹ ਭਾਵਨਾ ਦੇ ਭੁੱਖੇ ਹੁੰਦੇ ਨੇ। ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਤੇ ਸਾਧ ਸੰਗਤ ਜੀ ਜੇ ਪ੍ਰਮਾਤਮਾ ਖੁਸ਼ ਕਰਨਾ ਆ, ਇਹ ਸੰਸਾਰਿਕ ਚੀਜ਼ਾਂ ਨਾਲ ਨਹੀਂ, ਉਹ ਭਾਵਨਾ ਦੇ ਨਾਲ ਹੋਵੇਗਾ। ਜਦੋਂ ਅਸੀਂ ਮਨੁੱਖਤਾ ਦੀ ਸੇਵਾ ਕਰਾਂਗੇ, ਉਹ ਪਰਮ ਪਿਤਾ ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਅਹੀਂ ਪਰੋਸੈ ਸਭ ਜਗ ਬੁੱਢਾ, ਸੁਣ ਪੰਡਤ ਕੀ ਬਾਤ ਰੇ, ਯਾ ਕੇ ਦਰਸ ਕੌਣ ਗੁਣਾ ਛੂਟਾ, ਸਭ ਜਗ ਆਇਆ ਜਾਤ ਰੇ। ਸਾਧ ਸੰਗਤ ਜੀ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਪੰਡਤ ਦੀਆਂ ਇਹੋ ਜਿਹੀ ਗੱਲਾਂ, ਵਹਿਮਾਂ ਭਰਮਾਂ ਦੀ ਗੱਲਾਂ ਸੁਣ ਕੇ ਉਸ ਤੇ ਵਿਸ਼ਵਾਸ ਕਰਕੇ ਸਾਰਾ ਸੰਸਾਰ ਡੁੱਬ ਰਿਹਾ ਸੀ। ਅਹੀਂ ਭਰੋਸੈ ਸਭ ਜਗ ਬੁੱਢਾ, ਸੁਣ ਪੰਡਤ ਕੀ ਬਾਤ ਰੇ। ਕਿਉਂਕਿ ਸਾਧ ਸੰਗਤ ਜੀ ਬਹੁਤੇ ਪੰਡਤ ਐਸੇ ਨੇ ਜੋ ਲੋਕਾਂ ਨੂੰ ਸੱਚ ਦੇ ਰਾਹ ਤੇ ਪਾਉਂਦੇ ਨੇ, ਪਰ ਉਸ ਸਮੇਂ ਜੋ ਜ਼ਿਆਦਾਤਰ ਪੰਡਤ ਸਨ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਸਨ, ਅਡੰਬਰਾਂ ਪਖੰਡਾਂ ਦੇ ਵਿੱਚ ਪਾ ਰਹੇ ਸਨ। ਤੇ ਇਹੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਪੰਡਤਾਂ ਨੂੰ ਕਹੀ ਹੈ ਕਿ ਜੋ ਲੋਕਾਂ ਨੂੰ ਗੁੰਮਰਾਹ ਕਰ ਰਹੇ ਸਨ, ਉਹਨਾਂ ਨੂੰ ਅਡੰਬਰਾਂ ਪਖੰਡਾਂ ਦੇ ਵਿੱਚ ਪਾ ਰਹੇ ਸਨ। ਭਾਈ ਅਹੀਂ ਭਰੋਸੈ ਸਭ ਜਗ ਬੁੱਢਾ, ਸੁਣ ਪੰਡਤ ਕੀ ਬਾਤ ਰੇ, ਯਾ ਕੇ ਦਰਸ ਕੌਣ ਗੁਣਾ ਛੂਟਾ, ਸਭ ਜਗ ਆਇਆ ਜਾਤ ਰੇ। ਕਿ ਭਾਈ ਪੰਡਤ ਦੀਆਂ ਵਹਿਮਾਂ ਭਰਮਾਂ ਦੀਆਂ ਗੱਲਾਂ ਸੁਣ ਕੇ ਸਾਰਾ ਸੰਸਾਰ ਡੁੱਬ ਰਿਹਾ ਹੈ। ਪਰ ਇਹ ਦੱਸੋ ਕਿ ਜਿਸ ਮੂਰਤੀ ਦੀ ਪੂਜਾ ਕਰਾਂਦਾ ਕਿ ਭਾਈ ਉਹ ਮੂਰਤੀ ਬਣਾਈ ਕਿਸ ਨੇ ਹੈ? ਇਨਸਾਨ ਨੇ। ਤੇ ਸਾਧ ਸੰਗਤ ਜੀ ਇਨਸਾਨ ਬਣਾਉਣ ਵਾਲਾ ਆ, ਪੂਜਾ ਕਰਨ ਵਾਲਾ ਵੀ ਇਨਸਾਨ ਹੈ, ਉਸ ਤੋਂ ਮੰਗ ਵੀ ਇਨਸਾਨ ਰਿਹਾ ਆ, ਚੜਾਵਾ ਵੀ ਇਨਸਾਨ ਚੜਾਉਂਦਾ ਭਾਈ, ਤੇ ਉਸ ਚੜਾਵੇ ਨੂੰ ਵਰਤਦਾ ਵੀ ਇਨਸਾਨ ਹੀ ਹੈ। ਜਦੋਂ ਖੰਡਤ ਹੋ ਗਈ ਮੂਰਤੀ, ਉਸ ਨੂੰ ਬਦਲਦਾ ਵੀ ਇਨਸਾਨ ਹੀ ਹੈ। ਸਾਧ ਸੰਗਤ ਜੀ ਜਲ ਪ੍ਰਵਾਹ ਵੀ ਇਨਸਾਨ ਕਰਦਾ ਆ। ਤੇ ਇਸ ਮੂਰਤੀ ਦੇ ਦਰਸ਼ਨ ਕਰਨ ਦੇ ਨਾਲ ਕੌਣ-ਕੌਣ ਮੁਕਤ ਹੋਇਆ ਹੈ? ਤੇ ਸਾਰਾ ਸੰਸਾਰ ਹੀ ਆਵਾਗਮਨ ਦੇ ਚੱਕਰਾਂ 'ਚ ਫਸਿਆ ਹੋਇਆ ਹੈ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕਹਿ ਛੁੱਟਿਆ। ਕਿ ਸਾਰਾ ਜੋ ਸੰਸਾਰ ਹੈ ਨਾ ਸਾਧ ਸੰਗਤ ਜੀ, ਉਹ ਵਹਿਮ ਭਰਮ ਅਡੰਬਰ ਪਖੰਡ ਦੇ ਵਿੱਚ ਪੈ ਕੇ, ਮੈਂ ਮੇਰੀ ਦੇ ਹੰਕਾਰ ਦੇ ਵਿੱਚ ਪੈ ਕੇ ਲੁੱਟਿਆ ਜਾ ਰਿਹਾ। ਤੇ ਸਾਧ ਸੰਗਤ ਜੀ ਬਚਦਾ ਕੌਣ ਹੈ? ਜੋ ਇੱਕ ਰਾਮ ਦੇ ਨਾਲ ਜੁੜ ਜਾਂਦਾ।
ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕੈ ਛੁਟਿਆ। ਅਹੀਂ ਭਰੋਸੈ ਸਭ ਜਗ ਬੁੱਢਾ, ਸੁਣ ਪੰਡਤ ਕੀ ਬਾਤ ਰੇ। ਕਿ ਹੇ ਪੰਡਤ ਜੀ, ਤੁਹਾਡੀਆਂ ਵਹਿਮਾਂ ਭਰਮਾਂ ਦੀਆਂ ਗੱਲਾਂ ਸੁਣ ਕੇ ਸੰਸਾਰ ਡੁੱਬ ਰਿਹਾ ਹੈ। ਯਾ ਕੇ ਦਰਸ ਕੌਣ ਗੁਣਾ ਛੁੱਟਾ, ਸਭ ਜਗ ਆਇਆ ਜਾਤ ਰੇ। ਕਿ ਸਾਨੂੰ ਦੱਸੋ ਕਿ ਮੂਰਤੀ ਪੂਜਾ ਕਰਨ ਦੇ ਨਾਲ, ਮੂਰਤੀ ਦੇ ਦਰਸ਼ਨ ਕਰਨ ਦੇ ਨਾਲ ਕੀ ਕੋਈ ਮੁਕਤ ਹੋਇਆ ਆ? ਯਾ ਕੀ ਸੇਵ ਸੂਲ ਨਹ ਪਾਜੈ, ਕਟੈ ਨ ਸੰਸੇ ਪਾਸ ਰੇ। ਸੋਚ ਵਿਚਾਰ ਦੇਖ ਯਾ ਮੂਰਤ, ਯੂੰ ਛਾਡੀ ਰਵਿਦਾਸ ਰੇ। ਸਾਧ ਸੰਗਤ ਜੀ, ਅੱਗੇ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਸੱਚੇ ਪ੍ਰੇਮ ਤੋਂ ਬਿਨਾ ਮੂਰਤੀ ਪੂਜਾ ਕਰਨ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਜੀ ਹੁੰਦੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿ ਸਾਧ ਸੰਗਤ ਜੀ, ਜੇ ਪ੍ਰੀਤ ਕਰਨੀ ਹੈ ਅਸੀਂ ਗੁਰੂ ਦੇ ਨਾਲ ਸੱਚੀ ਪ੍ਰੀਤ ਕਰੀਏ। ਤੇ ਗੁਰੂ ਨੂੰ ਸਾਧ ਸੰਗਤ ਜੀ ਕੋਈ ਚੜਾਵਾ ਨਹੀਂ ਜੀ ਚਾਹੀਦਾ। ਉਹਨਾਂ ਪ੍ਰਮਾਤਮਾ ਨੂੰ ਚੜਾਉਣ ਵਾਸਤੇ ਸਾਨੂੰ ਕੋਈ ਫਲ ਫੁੱਲ ਦੁੱਧ ਕੋਈ ਸਾਧ ਸੰਗਤ ਜੀ ਜਲ ਦੇ ਨਾਲ ਖੁਸ਼ ਨਹੀਂ ਜੀ ਹੁੰਦਾ। ਸਤਿਗੁਰ ਜੀ ਫਰਮਾਉਂਦੇ ਨੇ, ਤੋਹੀ ਤੇਰੋ ਕੀਆ ਤੁਝ ਕਿਆ ਅਰਪੋ। ਕਿ ਪ੍ਰਮਾਤਮਾ ਜੀ ਪਾਣੀ ਤੁਸੀਂ ਸਾਨੂੰ ਪੀਣ ਵਾਸਤੇ ਦਿੱਤਾ ਹੈ, ਫਲ ਸਾਨੂੰ ਖਾਣ ਵਾਸਤੇ ਦਿੱਤੇ ਨੇ, ਇਹ ਸਭ ਕੁਝ ਤੁਸੀਂ ਸਾਨੂੰ ਬਖਸ਼ਿਆ ਹੈ ਤੇ ਅਸੀਂ ਤੁਹਾਡੀ ਵਸਤੂ ਤੁਹਾਨੂੰ ਚੜਾ ਕੇ ਤੁਹਾਨੂੰ ਕਿਵੇਂ ਖੁਸ਼ ਕਰ ਸਕਦੇ ਹਾਂ? ਤੇ ਸਾਧ ਸੰਗਤ ਜੀ, ਪ੍ਰਮਾਤਮਾ ਖੁਸ਼ ਹੁੰਦਾ ਆ ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਜਦੋਂ ਅਸੀਂ ਮਨੁੱਖਤਾ ਦੀ ਸੇਵਾ ਕਰਦੇ ਹਾਂ, ਜਦੋਂ ਜਦੋਂ ਅਸੀਂ ਸੱਚ ਦੇ ਰਾਹ ਤੇ ਚੱਲਦੇ ਹਾਂ, ਉਦੋਂ ਪ੍ਰਮਾਤਮਾ ਬੜਾ ਖੁਸ਼ ਹੁੰਦਾ ਆ। ਕਿਸੇ ਭੁੱਖੇ ਨੂੰ ਰੋਟੀ ਖਵਾਵਾਂਗੇ ਨਾ ਸਾਧ ਸੰਗਤ ਜੀ, ਕਿਉਂਕਿ ਸਾਰੀ ਦੁਨੀਆ ਉਸ ਪਰਮਪਿਤਾ ਪਰਮਾਤਮਾ ਦੇ ਬੱਚੇ ਨੇ। ਤੇ ਜਦੋਂ ਅਸੀਂ ਕਿਸੇ ਦੇ ਬੱਚਿਆਂ ਦੇ ਹੁਣ ਸੰਸਾਰ ਦੇ ਵੀ ਸਾਧ ਸੰਗਤ ਜੀ, ਕਿਸੇ ਮਾਤਾ ਪਿਤਾ ਦੇ ਬੱਚੇ ਨੂੰ ਤੁਸੀਂ ਰਵਾਓ, ਉਸ ਨੂੰ ਲੜੋ, ਉਸ ਨੂੰ ਡਾਂਟੋ, ਉਸ ਦੇ ਮਾਰੋ, ਮਾਤਾ ਪਿਤਾ ਨੂੰ ਗੁੱਸਾ ਆਵੇਗਾ। ਤੇ ਜੇ ਉਸ ਦੇ ਬੱਚਿਆਂ ਨੂੰ ਆਪਾਂ ਖਿਡਾਵਾਂਗੇ, ਉਸ ਦੇ ਬੱਚਿਆਂ ਨੂੰ ਚੰਗੀ ਚੰਗੀ ਗੱਲਾਂ ਸਿਖਾਵਾਂਗੇ, ਜੇ ਰੋਂਦਾ ਤਾਂ ਉਸ ਨੂੰ ਹਸਾਵਾਂਗੇ, ਉਸ ਨਾਲ ਖੇਡਾਂਗੇ, ਉਸ ਦੇ ਮਾਤਾ ਪਿਤਾ ਬੜੇ ਖੁਸ਼ ਹੋਣਗੇ ਭਾਈ ਸੰਸਾਰ 'ਚ। ਇਸੇ ਪ੍ਰਕਾਰ ਸਾਧ ਸੰਗਤ ਜੀ, ਜੋ ਸੰਸਾਰ ਆ, ਇਹ ਜਿੰਨੇ ਅਸੀਂ ਲੋਕ ਆ ਉਸ ਪਰਮਾਤਮਾ ਦੇ ਬੱਚੇ ਆ। ਤੇ ਜਦੋਂ ਅਸੀਂ ਪਰਮਾਤਮਾ ਦੇ ਬੱਚਿਆਂ ਦੀ ਸੇਵਾ ਕਰਦੇ ਹਾਂ, ਕੋਈ ਭੁੱਖਾ ਹੈ ਉਸ ਨੂੰ ਰੋਟੀ ਖਵਾਤੀ, ਮਨੁੱਖਤਾ ਦੀ ਸੇਵਾ ਕਰਦੇ ਹਾਂ, ਪਰਮਪਿਤਾ ਪਰਮਾਤਮਾ ਬੜਾ ਖੁਸ਼ ਹੁੰਦਾ। ਸਾਧ ਸੰਗਤ ਜੀ, ਕੁਝ ਚੜਾਉਣ ਦੀ ਲੋੜ ਨਹੀਂ ਹੈ, ਚੰਗੇ ਕਰਮਾਂ ਦੇ ਨਾਲ ਹੀ ਉਹ ਖੁਸ਼ ਹੋ ਜਾਂਦਾ। ਸਤਿਗੁਰ ਜੀ ਫਰਮਾਉਂਦੇ ਨੇ, ਕਰਨੀ ਜਾਤ ਪ੍ਰਧਾਨ, ਕਿ ਭਾਈ ਉਸ ਦੇ ਦਰਬਾਰ ਦੇ ਵਿੱਚ ਕਰਨੀ ਜਾਤ ਪ੍ਰਧਾਨ ਹੈ, ਕਿ ਜਿਸ ਦੇ ਕਰਮ ਅੱਛੇ ਨੇ ਸਾਧ ਸੰਗਤ ਜੀ, ਜੋ ਚੰਗੇ ਕਰਮ ਕਰਦਾ ਹੈ ਉਹੀ ਉਸ ਦਰਬਾਰ ਦੇ ਵਿੱਚ ਕਬੂਲਿਆ ਜਾਂਦਾ ਹੈ। ਨਹੀਂ ਤਾਂ ਭਾਈ ਕਿਸੇ ਦੇ ਬੱਚਿਆਂ ਨੂੰ ਜੇ ਆਪਾਂ ਨਸ਼ੇ ਕਰਾਈਏ, ਕਿਸੇ ਦੇ ਬੱਚਿਆਂ ਨੂੰ ਧੋਖਾ ਦਈਏ, ਕਿਸੇ ਦੇ ਬੱਚਿਆਂ ਨਾਲ ਬੇਈਮਾਨੀਆਂ ਕਰੀਏ, ਤਾਂ ਉਸ ਦੇ ਮਾਤਾ ਪਿਤਾ ਨੇ ਖੁਸ਼ ਨਹੀਂ ਜੀ ਹੋਣਾ ਸਾਧ ਸੰਗਤ ਜੀ। ਉਸੇ ਪ੍ਰਕਾਰ ਜਦੋਂ ਅਸੀਂ ਬੱਚਿਆਂ ਨੂੰ ਨਸ਼ਾ ਵੇਚਦੇ ਹਾਂ, ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਹਾਂ, ਸ਼ਰਾਬਾਂ ਪਿਆਉਂਦੇ ਹਾਂ, ਬੱਚਿਆਂ ਨਾਲ ਧੋਖਾ ਕਰਦੇ ਹਾਂ, ਤਾਂ ਸਾਧ ਸੰਗਤ ਜੀ ਪਰਮ ਪਿਤਾ ਪਰਮਾਤਮਾ ਖੁਸ਼ ਨਹੀਂ ਜੀ ਹੁੰਦਾ।
ਤੇ ਫਿਰ ਸਾਡਾ ਇਹ ਮੂਰਤੀ ਪੂਜਾ ਕਰਨ ਦਾ, ਵਰਤ ਰੱਖਣ ਦਾ, ਕਰਮ ਕਾਂਡ ਕਰਨ ਦਾ ਕੋਈ ਫਾਇਦਾ ਨਹੀਂ ਹੈ ਸਾਧ ਸੰਗਤ ਜੀ। ਅਸਲੀ ਜੋ ਭਗਤੀ ਹੈ ਇਹੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਮੂਰਤੀ ਪੂਜਾ ਕਰਨ ਦੇ ਨਾਲ ਦੁੱਖ ਦੂਰ ਨਹੀਂ ਜੀ ਹੁੰਦਾ। ਜਦੋਂ ਤੱਕ ਸਾਨੂੰ ਸੱਚਾ ਗੁਰੂ ਨਹੀਂ ਜੇ ਮਿਲਦਾ, ਗੁਰੂਆਂ ਤੋਂ ਗੁਰਮੰਤਰ ਨਹੀਂ ਜੇ ਲੈਂਦੇ ਤੇ ਗੁਰੂ ਦੇ ਦਿਖਾਏ ਮਾਰਗ ਤੇ ਨਹੀਂ ਜੇ ਚੱਲਦੇ ਨਾ ਸਾਧ ਸੰਗਤ ਜੀ, ਉਦੋਂ ਤੱਕ ਚਾਹੇ ਕਿੰਨੀਆਂ ਵੀ ਮੂਰਤੀ ਪੂਜਾ ਕਰ ਲਈਏ, ਕਿੰਨੇ ਵੀ ਵਰਤ ਰੱਖ ਲਈਏ, ਕਿੰਨੀਆਂ ਜੋਤਾਂ ਜਗਾ ਲਈਏ, ਕਿੰਨੀ ਧੂਪ ਅਗਰਬੱਤੀ ਜਗਾ ਲਈਏ, ਸਾਨੂੰ ਸੱਚ ਦੀ ਪ੍ਰਾਪਤੀ ਜਾਂ ਗਿਆਨ ਦੀ ਪ੍ਰਾਪਤੀ, ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਜੀ ਹੋਣੀ ਸਾਧ ਸੰਗਤ ਜੀ। ਯਾ ਕੀ ਸੇਵ ਸੂਲ ਨਾ ਭਾਜੈ, ਕਟੈ ਨਾ ਸੰਸੈ ਪਾਸਰੈ। ਕਿ ਭਾਈ ਮੂਰਤੀ ਪੂਜਾ ਕਰਨ ਦੇ ਨਾਲ ਦੁੱਖ ਨਹੀਂ ਜੇ ਕੱਟਿਆ ਜਾਂਦਾ, ਝੂਠੇ ਭਰਮ ਦਾ ਨਾਸ਼ ਨਹੀਂ ਜੇ ਹੁੰਦਾ। ਸਾਧ ਸੰਗਤ ਜੀ, ਭਰਮ ਦਾ ਨਾਸ਼ ਸੱਚਾ ਗੁਰੂ ਹੀ ਕਰ ਸਕਦਾ ਆ। ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਾਧ ਸੰਗਤ ਜੀ, ਸੋ ਜੇ ਸੋ ਚੰਦਾ ਉਗਵੈ, ਸੋ ਚੰਦਰਮਾ ਉਗ ਜਾਣ, ਹਜ਼ਾਰਾਂ ਸੂਰਜ ਉਗ ਜਾਣ, ਇੰਨਾ ਚਾਨਣ ਹੋ ਜਾਵੇ, ਪਰ ਜੇ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਗਿਆਨ ਨਹੀਂ ਹੈ ਨਾ ਸਾਧ ਸੰਗਤ ਜੀ, ਤਾਂ ਇੰਨਾ ਪ੍ਰਕਾਸ਼ ਵੀ ਸਾਡੇ ਕਿਸੇ ਦੇ ਕੰਮ ਦਾ ਨਹੀਂ। ਸੋਚ ਵਿਚਾਰ ਦੇਖਿਆ ਮੂਰਤ ਯੂੰ ਛਾਡੀ ਰਵਿਦਾਸ ਨੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਨੇ ਕਿ ਭਾਈ ਮੈਂ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਸੱਚ ਦੀ ਪਰਖ ਛੱਡ ਕੇ ਇਹ ਜੋ ਦਿਖਾਵੇ ਵਾਲੀ ਪੂਜਾ ਹੈ ਇਸ ਤੋਂ ਮੈਂ ਦੂਰ ਹੋਇਆ ਹਾਂ, ਤੇ ਜੋ ਬਾਹਰੀ ਪੂਜਾ ਉਸ ਤੋਂ ਮੈਂ ਦੂਰ ਹੋ ਗਿਆ ਹਾਂ। ਤੇ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਅੱਜ ਸਾਨੂੰ ਬਖਸ਼ਿਆ ਆ ਕਿ ਭਾਈ ਅਸੀਂ ਸੱਚ ਦੇ ਮਾਰਗ ਤੇ ਚੱਲੀਏ। ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕਿਹੜਾ ਰਸਤਾ ਦਿਖਾਉਂਦੇ ਨੇ ਕਿ ਭਾਈ ਹੱਥਾਂ ਨਾਲ ਇਮਾਨਦਾਰੀ ਦੀ ਰੋਟੀ ਕਮਾਓ, ਇਮਾਨਦਾਰੀ ਦੀ ਰੋਜੀ ਰੋਟੀ ਕਮਾਣੀ ਹੈ ਸਾਧ ਸੰਗਤ ਜੀ ਅਸੀਂ, ਤੇ ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਨਾ ਆ, ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਬੱਚਿਆਂ ਨੂੰ ਖੂਬ ਪੜ੍ਹਾਉਣਾ ਲਿਖਾਉਣਾ ਸਾਧ ਸੰਗਤ ਜੀ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅਸੀਂ ਕਾਮਯਾਬ ਕਰਨਾ ਆ, ਤੇ ਜਦੋਂ ਅਸੀਂ ਵੀ ਕਾਮਯਾਬ ਹੋ ਜਾਈਏ ਅਸੀਂ ਸਮਾਜ ਦਾ ਹੱਥ ਵੀ ਫੜਨਾ ਆ। ਤੇ ਸਾਧ ਸੰਗਤ ਜੀ, ਜੋ ਇਨਸਾਨ ਮਾਤਾ ਪਿਤਾ ਦੀ ਸੇਵਾ ਕਰਦਾ ਆ, ਹੱਥਾਂ ਨਾਲ ਇਮਾਨਦਾਰੀ ਦੀ ਰੋਟੀ ਕਮਾ ਰਿਹਾ ਆ ਤੇ ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਦਾ, ਸਤਿਗੁਰੂ ਜੀ ਫਰਮਾਉਂਦੇ ਉਹ ਪ੍ਰਮਾਤਮਾ ਅੰਦਰੋਂ ਹੀ ਪ੍ਰਗਟ ਹੋ ਜਾਂਦਾ ਹੈ। ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਤੇ ਸਾਧ ਸੰਗਤ ਜੀ, ਸਤਿਗੁਰਾਂ ਦਾ ਫਰਮਾਨ ਹੈ, ਜੈ ਕਾਰਣ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਈ। ਕਿ ਜਿਸ ਪਰਮਾਤਮਾ ਨੂੰ ਲੱਭਣ ਵਾਸਤੇ ਆਪਾਂ ਤੀਰਥਾਂ ਤੇ ਜਾਂਦੇ ਹਾਂ, ਉਹ ਤਾਂ ਸਾਡੇ ਅੰਦਰ ਹੀ ਬੈਠਾ ਹੈ ਸਾਧ ਸੰਗਤ ਜੀ।
ਸਭ ਕੁਝ ਘਰ ਮੈਂ ਬਾਹਰ ਨਾਹੀ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿ ਰਵਿਦਾਸ ਹਾਥ ਪੈ ਨੇਰੇ, ਕਿ ਭਾਈਓ ਸਾਰੀ ਦੁਨੀਆ ਦਾ ਮਾਲਕ ਸਾਡੇ ਹੱਥ ਤੋਂ ਵੀ ਨੇੜੇ ਹੈ। ਤੇਰਾ ਘਟ ਮੈਂ ਸਿਰਜਣਹਾਰ ਤੇਰੇ ਅੰਦਰ ਹੀ ਬੈਠਾ ਭਾਈਓ। ਤੇ ਸਾਧ ਸੰਗਤ ਜੀ, ਆਓ ਅਸੀਂ ਆਪਣੇ ਬੱਚਿਆਂ ਨੂੰ ਖੂਬ ਪੜ੍ਹਾਈਏ ਲਿਖਾਈਏ, ਵੱਡੇ ਵੱਡੇ ਅਫਸਰ ਬਣਾਈਏ। ਇਹੀ ਬਾਬਾ ਸਾਹਿਬ ਦਾ ਪਹਿਲਾ ਉਪਦੇਸ਼ ਸੀ, ਪੜ੍ਹੋ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੀ ਫਰਮਾਉਂਦੇ ਨੇ, ਮਾਧੋ ਅਵਿਦਿਆ ਹਿਤ ਕੀਨ ਬਿਬੇਕ ਦੀਪ ਮਲੀਨ, ਸਤ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦਾ ਗਿਆਨ, ਰਵਿਦਾਸ ਕਹੈ ਬਿਨ ਵਿਦਿਆ ਨਰਕੋ ਜਾਨ ਅਜਾਨ। ਕਿ ਭਾਈ ਸਿੱਖਿਆ ਤੋਂ ਬਗੈਰ ਅਸੀਂ ਅਧੂਰੇ ਹਾਂ, ਸਿੱਖਿਆ ਤੋਂ ਬਗੈਰ ਸਾਨੂੰ ਸੱਚ ਦਾ ਨਹੀਂ ਜੇ ਪਤਾ ਲੱਗਣਾ। ਤੇ ਸਾਧ ਸੰਗਤ ਜੀ ਸੱਚ ਹੈ, ਸਿੱਖਿਆ ਸਾਨੂੰ ਗਿਆਨ ਦਿੰਦੀ ਹੈ। ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਜਿਸ ਦੀ ਜ਼ਿੰਦਗੀ ਦੇ ਵਿੱਚ ਗੁਰੂ ਦੇ ਗਿਆਨ ਦੀ ਜੋਤ ਜਗ ਜਾਵੇ ਨਾ, ਤੇ ਇੱਥੇ ਕੋਈ ਦੁਨਿਆਵੀ ਜੋਤਾਂ ਦੀ ਗੱਲ ਸਤਿਗੁਰੂ ਜੀ ਨਹੀਂ ਜੇ ਕਰਦੇ। ਸਤਿਗੁਰੂ ਜੀ ਫਰਮਾਉਂਦੇ ਨੇ ਜਿਸ ਦੀ ਜ਼ਿੰਦਗੀ 'ਚ ਗਿਆਨ ਦੀ ਜੋਤ, ਨਾਮ ਦੀ ਜੋਤ ਜਗ ਗਈ, ਸਾਧ ਸੰਗਤ ਜੀ ਇਹ ਜੋ ਅਗਿਆਨਤਾ ਦਾ ਹਨੇਰਾ ਹੈ ਨਾ, ਜਨਮਾਂ ਜਨਮਾਂਤਰਾਂ ਦੇ ਦੂਰ ਹੋ ਜਾਂਦਾ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਇਸ ਲਈ ਬਾਬਾ ਸਾਹਿਬ ਨੇ ਵੀ ਪਹਿਲਾ ਉਪਦੇਸ਼ ਦਿੱਤਾ ਸੀ, ਪੜ੍ਹੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੀ ਫਰਮਾਉਂਦੇ ਨੇ, ਪੜ੍ਹੋ। ਪਰ ਸਾਧ ਸੰਗਤ ਜੀ ਸਕੂਲ ਕਾਲਜ ਦੀ ਪੜ੍ਹਾਈ ਦੇ ਨਾਲ ਨਾਲ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦਾ ਗਿਆਨ ਵੀ ਦੇਣਾ ਹੈ। ਕਿਤੇ ਇਹ ਨਾ ਹੋਵੇ ਸਾਧ ਸੰਗਤ ਜੀ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਵੱਡੇ ਵੱਡੇ ਅਫਸਰ ਤਾਂ ਬਣ ਜਾਣ, ਪਰ ਸਾਧ ਸੰਗਤ ਜੀ ਮਾਨਸਿਕ ਤੌਰ ਤੇ ਗੁਲਾਮ ਰਹਿ ਜਾਣ। ਇਹ ਜੋ ਗੁਰਬਾਣੀ ਹੈ ਸਾਨੂੰ ਅਧਿਆਤਮਿਕ ਗਿਆਨ ਦਿੰਦੀ ਹੈ, ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਤੋਂ ਬਚਾਉਂਦੀ ਹੈ, ਸਾਡੀ ਸੋਚ ਨੂੰ ਉੱਚੀ ਤੇ ਸੁੱਚੀ ਕਰਦੀ ਹੈ। ਜੋ ਗੁਰਬਾਣੀ ਨਾਲ ਸੱਚੇ ਮਨ ਨਾਲ ਜੁੜਦਾ ਉਹ ਕਦੇ ਬੇਈਮਾਨੀਆਂ ਨਹੀਂ ਜੇ ਕਰਦਾ, ਕਦੇ ਨੌਕਰੀ ਤੇ ਰਿਸ਼ਵਤ ਨਹੀਂ ਜੇ ਲੈਂਦਾ ਭਾਈ, ਉਹ ਹਰ ਕਿਸੇ ਦੀ ਮਦਦ ਕਰਦਾ ਹੈ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ। ਗੁਰਬਾਣੀ ਸਾਨੂੰ ਇਨਸਾਨ ਬਣਾਉਂਦੀ ਹੈ ਸਾਧ ਸੰਗਤ ਜੀ। ਸਕੂਲ ਕਾਲਜ ਦੀ ਪੜ੍ਹਾਈ ਸਾਨੂੰ ਅਧਿਆਤਮਕ ਤੌਰ ਤੇ ਨਹੀਂ, ਸੰਸਾਰਿਕ ਤੌਰ ਤੇ ਕਾਮਯਾਬ ਕਰਦੀ ਹੈ, ਪਰ ਜੋ ਗੁਰਬਾਣੀ ਦਾ ਗਿਆਨ ਹੈ ਇਹ ਸਾਨੂੰ ਅਧਿਆਤਮਕ ਤੌਰ ਤੇ ਇੱਕ ਅੱਛੇ ਇਨਸਾਨ ਬਣਾਉਂਦਾ ਹੈ। ਤਾਂ ਹੀ ਸਾਡੀ ਜੋ ਜ਼ਿੰਦਗੀ ਹੈ ਸਾਧ ਸੰਗਤ ਜੀ ਸਫਲ ਹੋਵੇਗੀ। ਸਾਡੇ ਬੱਚਿਆਂ ਲਈ ਦੋਨੇ ਹੀ ਪੜ੍ਹਾਈਆਂ ਜ਼ਰੂਰੀ ਨੇ। ਅਸੀਂ ਸਕੂਲ ਕਾਲਜ ਦੇ ਵਿੱਚ ਵੀ ਬੱਚੇ ਪੜ੍ਹਾਉਣੇ ਨੇ, ਅਸੀਂ ਗੁਰਬਾਣੀ ਦਾ ਗਿਆਨ ਵੀ ਦੇਣਾ ਉਹਨਾਂ ਨੂੰ। ਤੇ ਬਾਬਾ ਸਾਹਿਬ ਦਾ ਦੂਸਰਾ ਉਪਦੇਸ਼ ਹੀ ਜੁੜੋ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂਮੱਖੀ ਰੱਖੇ। ਭਾਈ ਆਪਸ 'ਚ ਇਸ ਤਰ੍ਹਾਂ ਰਲ ਕੇ ਰਹਿਣਾ ਆ, ਰਲ ਮਿਲ ਕੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਧ ਸੰਗਤ ਜੀ, ਜਿਵੇਂ ਮਧੂਮੱਖੀਆਂ ਆਪਸ 'ਚ ਮਿਲ ਕੇ ਰਹਿੰਦੀਆਂ ਨੇ। ਤੇ ਕਰਨਾ ਕੀ ਹੈ? ਸੰਘਰਸ਼। ਬਾਬਾ ਸਾਹਿਬ ਦਾ ਤੀਸਰਾ ਉਪਦੇਸ਼ ਸੰਘਰਸ਼ ਕਰੋ। ਤੇ ਸਤਿਗੁਰੂ ਜੀ ਸਮਝਾਉਂਦੇ ਨੇ ਸੰਘਰਸ਼ ਕਰਨਾ ਕਾਹਦੇ ਵਾਸਤੇ ਹੈ? ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹੈ ਪ੍ਰਸੰਨ। ਕਿ ਭਾਈ ਐਸਾ ਰਾਜ ਲੈ ਕੇ ਆਓ ਜਿੱਥੇ ਕੋਈ ਜਾਤ ਪਾਤ ਨਾ ਹੋਵੇ, ਕੋਈ ਵੱਡਾ ਨਾ ਹੋਵੇ, ਕੋਈ ਛੋਟਾ ਨਾ ਹੋਵੇ, ਸਾਰੇ ਹੀ ਸੁਖੀ ਰਹਿਣ ਭਾਈ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੈ ਠਾਉ। ਸਭ ਨੂੰ ਸਾਧ ਸੰਗਤ ਜੀ ਕੋਈ ਖਾਲੀ ਪੇਟ ਨਾ ਸੋਵੇ, ਸਭ ਨੂੰ ਭਰ ਪੇਟ ਭੋਜਨ ਮਿਲੇ। ਤੇ ਸਾਧ ਸੰਗਤ ਜੀ ਕਿਸੇ ਪ੍ਰਕਾਰ ਦੀ ਕੋਈ ਊਚ ਨੀਚ ਦੀ ਭਾਵਨਾ ਨਾ ਹੋਵੇ, ਸਭ ਰਲ ਮਿਲ ਕੇ ਰਹਿਣ।
ਤੇ ਇਹ ਤਾਂ ਹੀ ਹੋ ਸਕਦਾ ਸਾਧ ਸੰਗਤ ਜੀ, ਜਦੋਂ ਅਸੀਂ ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਾਂਗੇ, ਫੇਰ ਹੀ ਜੋ ਬੇਗਮਪੁਰਾ ਹੈ ਉਹ ਇਸ ਭਾਰਤ ਦੇ ਵਿੱਚ ਆ ਸਕਦਾ ਹੈ। ਜਦੋਂ ਅਸੀਂ ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲ ਕੇ ਬੇਈਮਾਨੀਆਂ, ਅਡੰਬਰ, ਪਖੰਡ ਛੱਡ ਕੇ, ਇਹ ਜੋ ਸਤਿਗੁਰ ਨੇ ਸਾਨੂੰ ਭਗਤੀ ਸਿਖਾਈ ਹੈ ਨਾ, ਪ੍ਰੇਮਾ ਭਗਤੀ, ਕਿ ਹਰ ਇਨਸਾਨ ਨਾਲ ਅਸੀਂ ਪ੍ਰੀਤ ਕਰਨੀ ਹੈ। ਅਸੀਂ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚ ਨਹੀਂ ਜੇ ਪੈਣਾ ਸਾਧ ਸੰਗਤ ਜੀ। ਤੇ ਆਓ ਸਾਧ ਸੰਗਤ ਜੀ, ਅੱਜ ਦੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਮਾਤਾ ਪਿਤਾ ਦੀ ਸੇਵਾ ਕਰੀਏ, ਬੱਚਿਆਂ ਨੂੰ ਖੂਬ ਪੜ੍ਹਾਈਏ ਲਿਖਾਈਏ, ਇਮਾਨਦਾਰੀ ਦੀ ਰੋਟੀ ਕਮਾਈਏ ਤੇ ਜੀਵਾਂ ਨਾਲ ਸਵਾਸ ਸਵਾਸ ਉਸ ਪ੍ਰਮਾਤਮਾ ਦਾ ਸਿਮਰਨ ਕਰੀਏ, ਤਾਂ ਜੋ ਜੋ ਸਾਡਾ ਜੀਵਨ ਹੈ ਉਹ ਸਫਲ ਹੋ ਸਕੇ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam, ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ, ਸਤਨਾਮ।